ਰਾਤ ਦੇ 12 ਵਜੇ ਤੇ ਆਹ ਵੇਖ ਲਓ, ਤਿੰਨ ਵਾਰੀ ਅਸੀਂ ਝਾੜੂ ਮਾਰਿਆ ਜੇ। ਇਹਦਾ ਸ਼ਰਮ ਕਰੋ ਥੋੜ੍ਹੀ ਜਿਹੀ ਭਈ ਆ ਤੁਸੀਂ।
ਸਰਦਾਰ ਜੀ, ਕਿੰਨੇ ਸਮੇਂ ਤੋਂ ਜਿਹੜੀ ਇਹ ਸੁਸਰੀ ਤੰਗ ਕਰ ਰਹੀ ਆ ਤੇ ਅਜਿਹੇ ਕੀ ਹਾਲਾਤ ਬਣ ਗਏ ਵੀ ਤੁਹਾਨੂੰ ਅੱਜ ਸੁਸਰੀ ਨੂੰ ਇਕੱਠੀ ਕਰਕੇ ਲਿਆ ਕੇ ਡੀਸੀ ਸਾਹਿਬ ਨੂੰ ਦਿਖਾਉਣੀ ਪੈ ਗਈ?
ਤਿੰਨ ਤਿੰਨ ਵਾਰੀ ਰਾਤ ਨੂੰ ਉੱਠ ਕੇ, ਇੱਕ 10 ਵਜੇ ਝਾੜੂ ਮਾਰੀਦਾ ਜੇ, ਇੱਕ 1 ਵਜੇ ਮਾਰੀਦਾ, ਇੱਕ 2 ਵਜੇ ਉੱਠ ਕੇ ਝਾੜੂ ਮਾਰੀਦਾ। ਫਿਰ ਯਾਨੀ ਕਿ ਸਾਨੂੰ ਉਹ ਵੀ ਨਹੀਂ ਸੁੱਤਾ ਜਾਂਦਾ, ਕੋਈ ਕਦੇ ਇੱਥੇ ਸੁਸਰੀ, ਕਦੇ ਇੱਥੇ ਸੁਸਰੀ, ਸਾਡੇ ਬਾਥਰੂਮ ਤੇ ਸੁਸਰੀ, ਸਾਡੇ ਰਸੋਈ ਦੇ ਵਿੱਚ ਸੁਸਰੀ, ਸਾਡੇ ਡਰਾਇੰਗ ਰੂਮ ਦੇ ਸੁਸਰੀ, ਸਾਡੀ ਲੋਬੀ ਵਿੱਚ ਸੁਸਰੀ, ਲੂਣਦਾਨੀ ਵਿੱਚ, ਸਾਬਣਦਾਨੀ ਵਿੱਚ ਸੁਸਰੀ। ਦੱਸੋ ਹੁਣ ਕਿਹੜਾ ਟਿਕਾਣਾ ਦੱਸੀਏ ਜਿਹੜਾ ਸੁਸਰੀ ਦਾ ਨਹੀਂ ਹੈਗਾ?
ਝਾੜੂ ਦੀ ਸਰਕਾਰ ਆ, ਪਹਿਲਾਂ ਵੀ ਤੁਸੀਂ ਝਾੜੂ ਚੁੱਕ ਕੇ ਸਰਕਾਰ ਬਣਾਈ ਆ, ਲੋਕਾਂ ਨੂੰ ਜਾ ਕੇ ਦੱਸਿਆ ਵਾ, ਹੁਣ ਤੁਹਾਨੂੰ ਫੇਰ ਝਾੜੂ ਮਾਰਨਾ ਪੈਣ ਡਿਆ। ਮੈਨੂੰ ਲੱਗਦਾ ਵੀ ਜੇਕਰ ਸਰਕਾਰ ਨੇ ਕੰਮ ਨਾ ਕੀਤਾ ਤੇ ਮੈਨੂੰ ਲੱਗਦਾ ਤੁਹਾਨੂੰ ਫੇਰ ਝਾੜੂ ਫੇਰਨਾ ਪੈਣਾ ਹੈ।
ਕਿਉਂਕਿ 10 ਸਾਲ ਲੰਘ ਗਏ ਨੇ ਇਸ ਕੰਮ ਜੂਝਦੇ ਹੋਇਆਂ, ਪਰ ਸਾਡੀ ਸੁਣਵਾਈ ਨਹੀਂ ਹੋਈ।
ਤੁਸੀਂ ਪਹਿਲੇ ਵੀ ਡੀਸੀਆਂ ਨੂੰ ਬੜੀ ਵਾਰੀ ਮੰਗ ਪੱਤਰ ਦੇ ਚੁੱਕੇ ਹੋ, ਪਹਿਲੀ ਸਰਕਾਰਾਂ ਨੂੰ ਦੇ ਚੁੱਕੇ ਹੋ, ਪਰ ਤੁਹਾਡਾ ਹਜੇ ਤੱਕ ਹੱਲ ਕਿਉਂ ਨਹੀਂ ਹੋਇਆ ਤੱਕ?
ਸਰ, ਅਸੀਂ ਜਿਹੜੇ ਸਾਡੇ ਉਹ ਆਪਣੇ ਡੀਐਮ ਜਿਹੜੇ ਹੈਗੇ ਆ ਗੋਦਾਮਾਂ ਵਾਲੇ, ਉਹ ਸਾਨੂੰ ਸਵਾਲ ਕਰਦੇ ਆ ਵੀ ਤੁਸੀਂ ਆਪਣੀਆਂ ਕੋਠੀਆਂ ਸਾਡੇ ਗੋਦਾਮਾਂ ਲਾਗੇ ਕਿਉਂ ਪਾਈਆਂ ਵਾ? ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਵਾਂ ਵੀ ਸਾਡਾ 500 ਸਾਲ ਪਹਿਲੋਂ ਪਿੰਡ ਜਿਹੜਾ ਗੁਰੂ ਕੀ ਵਡਾਲੀ ਵਿੱਚ ਵਸਿਆ ਹੋਇਆ ਵਾ, ਤੁਹਾਡੇ ਗੋਦਾਮ ਜਿਹੜੇ ਆ ਉਹ ਤੁਹਾਡੇ 50-60 ਸਾਲਾਂ ਤੋਂ ਪਏ ਹੋਏ ਆ।
ਖਾਸ ਕਰਕੇ ਤੁਹਾਡੀ ਸਰਕਾਰ ਆਪਣੀ ਹੈ ਹੁਣ ਤੇ ਆਮ ਆਦਮੀ ਪਾਰਟੀ, ਤੁਸੀਂ ਵਰਕਰ ਜੇ, ਤੁਹਾਡੇ ਹਲਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਤੁਹਾਡੇ ਨਾਲ ਆ। ਹੁਣ ਵੀ ਕੀ ਲੱਗਦਾ, ਤੁਹਾਡੀ ਸੁਣਵਾਈ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੁਣ?
ਸਰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਚਲੋ ਸਰਕਾਰ ਸਾਡੀ ਆ, ਜਿੰਨਾ ਅਸੀਂ ਝਾੜੂ ਚੁੱਕ ਕੇ ਜ਼ੋਰ ਲਾਇਆ ਸੀਗਾ, ਉਹਨਾਂ ਸਾਨੂੰ ਪੂਰਾ ਵਰਕਰਾਂ ਨੂੰ ਉਹਨਾਂ ਹੰਗਾਰਾ ਨਹੀਂ ਮਿਲਿਆ, ਭਾਵੇਂ ਕੋਈ ਸਾਡੀ ਸਰਕਾਰ ਗੁੱਸਾ ਕਰੇ। 2017 ਦੇ ਵਿੱਚ ਜਦੋਂ ਸਾਡੀ ਇਲੈਕਸ਼ਨ ਸੀ, ਅਸੀਂ ਘੁੰਗਰੂ ਪਾ ਕੇ ਬਸੰਤ ਪੰਚਮੀ ਵਾਲੇ ਮੇਲੇ ਵਾਲੇ ਦਿਨ ਅਸੀਂ ਉੱਥੇ ਪੂਰਾ ਆਪਣਾ ਪ੍ਰਦਰਸ਼ਨ ਕੀਤਾ, ਪਿੰਡਾਂ ਦੇ ਵਿੱਚ ਖੁਸ਼ਹਾਲ ਕੀਤਾ ਸੀ, ਪਰ ਜਿੰਨਾ ਸਾਡਾ ਜ਼ੋਰ ਲੱਗਾ ਵਾ ਓਨਾ ਸਾਡਾ ਹੰਗਾਰਾ ਨਹੀਂ ਮਿਲਿਆ। ਪੁਰਾਣੇ ਵਰਕਰਾਂ ਨੂੰ ਦਾ ਇਹਨਾਂ ਨੇ ਅਣਗੌਲ ਕੀਤਾ ਵਾ। ਜੇ ਸਾਡੀ ਅਜੇ ਵੀ ਨਾ ਸੁਣਵਾਈ ਹੋਈ, ਅਸੀਂ ਤਿੱਖਾ ਸੰਘਰਸ਼ ਕਰਾਂਗੇ। ਕੱਲ੍ਹ ਨੂੰ ਅਸੀਂ ਜੇ ਕੋਈ ਆਖਿਆ ਇਹਨਾਂ ਦੀਆਂ ਜਿਹੜੀਆਂ ਸਪੈਸ਼ਲਾਂ ਵਾ, ਕੱਲ੍ਹ ਨੂੰ ਕੋਈ ਗੁੱਸਾ ਨਾ ਕਰੇ, ਡੀਸੀ ਸਾਹਿਬ ਨਾ ਕਰੇ, ਕੋਈ ਸਰਕਾਰ ਨਾ ਕਰੇ, ਅਸੀਂ ਸਪੈਸ਼ਲਾਂ ਵੀ ਡੱਕਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਅਸੀਂ ਆਪਣੇ ਮਸਲੇ ਹੱਲ ਕਰਾਉਣ ਵਾਸਤੇ ਡੀਸੀ ਸਾਹਿਬ ਕੋਲ ਜਾਂਦੇ ਹਾਂ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਮਸਲਾ ਹੋਊਗਾ, ਪਰ ਅੱਜ ਤੁਹਾਨੂੰ ਡੀਸੀ ਸਾਹਿਬ ਨਾਲ ਮਿਲਾਵਾਂਗੇ। ਡੀਸੀ ਸਾਹਿਬ ਕੋਲ ਜਿਹੜੇ ਪਿੰਡ ਦੇ ਲੋਕ ਨੇ, ਵੱਖਰੇ ਤਰ੍ਹਾਂ ਦਾ ਮਸਲਾ ਹੱਲ ਲੈ ਕੇ ਆਏ ਨੇ, ਜਿਹੜੇ ਕਿ ਇੱਕ ਸੁਸਰੀ ਜਿਹੜੀ ਆ ਉਹਨਾਂ ਇਲਾਕੇ 'ਚ ਬਹੁਤ ਤੰਗ ਕਰਦੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ। ਇਹ ਤਸਵੀਰਾਂ ਨਾਲ ਤੁਸੀਂ ਦੇਖ ਸਕਦੇ ਹੋ, ਇਹ ਸਰਦਾਰ ਜੀ ਹੈ ਪ੍ਰਿਤਪਾਲ ਸਿੰਘ ਖਾਲਸਾ, ਛੇਹਰਟੇ ਦੇ ਰਹਿਣ ਵਾਲੇ ਸਰਸਾ ਰੋਡ ਦੇ। ਅੱਜ ਸੁਸਰੀ ਤੁਹਾਨੂੰ ਦਿਖਾ ਰਹੇ ਨੇ। ਸੁਸਰੀ ਵੀ ਇੰਨੀ ਵੱਡੀ ਤਾਦਾਦ ਵਿੱਚ ਵੀ ਇਹਨਾਂ ਦਾ ਜੀਣਾ ਜਿਹੜਾ ਮੁਸ਼ਕਲ ਹੋਇਆ ਪਿਆ ਵਾ। ਪਿਛਲੇ 10 ਸਾਲ ਤੋਂ ਜਿਹੜੇ ਇਹ ਪਰੇਸ਼ਾਨ ਨੇ। ਗੱਲਬਾਤ ਵੀ ਕਰਾਂਗੇ ਪ੍ਰਿਤਪਾਲ ਸਿੰਘ ਨਾਲ। ਸਰਦਾਰ ਜੀ, ਕਿੰਨੇ ਸਮੇਂ ਤੋਂ ਜਿਹੜੀ ਇਹ ਸੁਸਰੀ ਤੰਗ ਕਰ ਰਹੀ ਆ ਤੇ ਅਜਿਹੇ ਕੀ ਹਾਲਾਤ ਬਣ ਗਏ ਵੀ ਤੁਹਾਨੂੰ ਅੱਜ ਸੁਸਰੀ ਨੂੰ ਇਕੱਠੀ ਕਰਕੇ ਲਿਆ ਕੇ ਡੀਸੀ ਸਾਹਿਬ ਨੂੰ ਦਿਖਾਉਣੀ ਪੈ ਗਈ?
ਸਰ ਹਰਜੀਤ ਸਿੰਘ ਜੀ, ਮੈਂ ਪਹਿਲੋਂ ਵੀ ਕਹਿ ਸਕਦਾ, ਅਸੀਂ 10-15 ਸਾਲ ਤੋਂ ਇਸ ਦੇ ਵਿੱਚ ਲੱਗੇ ਹੋਏ ਹਾਂ।
ਪਰ ਅਸੀਂ ਇਹ ਜਿਹੜਾ ਮਸਲਾ ਹੱਲ ਕਰਕੇ ਫੇਰ ਹੀ ਹਟਾਂਗੇ, ਕਿਉਂਕਿ 10 ਸਾਲ ਲੰਘ ਗਏ ਨੇ ਇਸ ਕੰਮ ਨੂੰ ਜੂਝਦੇ ਹੋਇਆਂ, ਪਰ ਸਾਡੀ ਸੁਣਵਾਈ ਨਹੀਂ ਹੋਈ। ਜੇ ਸਾਡੀ ਅਜੇ ਵੀ ਨਾ ਸੁਣਵਾਈ ਹੋਈ, ਅਸੀਂ ਤਿੱਖਾ ਸੰਘਰਸ਼ ਕਰਾਂਗੇ। ਕੱਲ੍ਹ ਨੂੰ ਅਸੀਂ ਜੇ ਕੋਈ ਆਖਿਆ ਇਹਨਾਂ ਦੀਆਂ ਜਿਹੜੀਆਂ ਸਪੈਸ਼ਲਾਂ ਵਾ, ਕੱਲ੍ਹ ਨੂੰ ਕੋਈ ਗੁੱਸਾ ਨਾ ਕਰੇ, ਡੀਸੀ ਸਾਹਿਬ ਨਾ ਕਰੇ, ਕੋਈ ਸਰਕਾਰ ਨਾ ਕਰੇ, ਅਸੀਂ ਸਪੈਸ਼ਲਾਂ ਵੀ ਡੱਕਾਂਗੇ। ਸਾਰੇ ਸਾਡੇ ਨਾਲ ਸਾਥ, 50 ਪਿੰਡ ਸਾਡੇ ਨਾਲ ਆ, ਖਾਬੜਖੇੜੀ, ਬਾਸਰਕੇ, ਗਮਾਨਪੁਰਾ, ਜਿੰਨੇ ਵੀ ਹੈਗੇ ਆ, ਉਹ ਸਾਰੀਆਂ ਪੰਚਾਇਤਾਂ ਸਾਡੇ ਨਾਲ ਆ। ਉਹਨਾਂ ਦੇ ਮੌਜੂਦਾ ਉਹਨਾਂ ਦੇ ਸਾਈਨ ਵੀ ਸਾਡੀ ਫਾਈਲ ਦੇ ਵਿੱਚ ਹੋਏ ਆ। ਜੇ ਐਰਕੀ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਫਿਰ ਇਹ ਪਿਛਲੀ ਵਾਰੀ ਕਰਨ ਲੱਗੇ ਹਾਂ, ਸਾਡੇ ਕੋਈ ਵਿਵਾਦ ਚੱਲਿਆ ਸੀ ਜੀ, ਜਿਹੜੇ ਆ ਲੇਬਰ ਵਾਲੇ ਆ, ਉਹਨਾਂ ਨੇ ਸਾਨੂੰ ਆਖਿਆ ਵੀ ਸਾਡੀ ਰੋਜੀ ਰੋਟੀ ਦਾ ਸਾਡਾ ਕੰਮ ਆ ਇਹ, ਸਰਦਾਰ ਜੀ ਤੁਸੀਂ ਜਿਹੜਾ ਕੰਮ ਨਾ ਕਰੋ। ਅਸੀਂ ਉਹਨਾਂ ਮਜ਼ਦੂਰਾਂ ਦੀ ਰੋਟੀ ਖਾਤਰ ਜਿਹੜਾ ਇਹ ਕੰਮ ਥੋੜ੍ਹਾ 2 ਮਹੀਨੇ ਲੇਟ ਕੀਤਾ ਸੀ ਵੀ ਉਹਨਾਂ ਦੀ ਜਿਹੜੀ ਲੇਬਰ ਆ ਉਹ ਬਣ ਜਾਵੇ। ਉਹ ਵੀ ਸਾਡੇ ਭਰਾ ਵਾ, ਡਰਾਈਵਰ ਹੀ ਸਾਡੇ ਭਰਾ ਵਾ। ਡਰਾਈਵਰ ਪਰ ਇਸ ਵਿਸ਼ੇ ਦੇ ਹੁੰਦਾ ਵੀ ਜਦੋਂ ਡਰਾਈਵਰ ਇਕੱਠੇ ਹੋ ਜਾਂਦੇ ਆ, ਕੋਈ ਕਾਰ ਵਾਲਾ ਲਾਗੋਂ ਲੰਘਦਾ, ਉਹਦੇ ਗਲ ਪੈਣ ਤੱਕ ਜਾਂਦੇ ਆ। ਮੇਰੇ ਵੀਰ ਆ ਡਰਾਈਵਰ, ਉਹਨਾਂ ਦਾ ਕੋਈ ਰਾਤ ਵਿਚਾਰੇ ਮੱਛਰਾਂ 'ਚ ਸੌਂਦੇ ਨੇ, ਪਰ ਉਹਨਾਂ ਦਾ ਕੋਈ ਕਸੂਰ ਨਹੀਂ। ਕਸੂਰ ਇੱਕ ਸਰਕਾਰ ਦਾ ਵਾ। ਇਹਨਾਂ ਨੂੰ ਆਖਿਆ ਵਾ ਕਿ ਜਿਹੜੇ ਰੋਡ ਦੇ ਉੱਤੇ ਜਿਹੜਾ ਇਹਨਾਂ ਨੂੰ ਸੁਝਾਅ ਦਿੱਤਾ ਸੀ ਬਾਈਪਾਸ 'ਤੇ ਜਿਹੜੇ ਟਰੱਕ ਆ ਤੁਸੀਂ ਖਿਲਾਰਿਆ ਕਰੋ। ਇਹ ਦੋਵੇਂ ਪਾਸੇ ਟਰੱਕ ਖਿਲਾਰ ਕੇ ਜੋ ਗੁਰੂਆਂ ਦੀ ਨਗਰੀ ਨੂੰ ਜਾਂਦੀ ਹੋਈ, ਗੁਰੂਆਂ ਦੀ ਨਗਰੀ ਨੂੰ ਜੋੜਦੀ ਹੋਈ ਸੜਕ ਜਿਹੜੀ ਆ, ਉਹ 'ਤੇ ਦੋਵੇਂ ਪਾਸੇ ਟਰੱਕ ਲਾ ਕੇ ਜਿਹੜੇ ਸਾਡੇ ਯਾਤਰੂ ਆਉਂਦੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ।
ਪਰ ਗੱਲ ਕਰੀਏ ਪ੍ਰਿੰਸੀਪਲ ਜੀ, ਬੜੇ ਲੰਮੇ ਸਮੇਂ ਤੋਂ ਜਿਹੜੇ ਉੱਥੇ ਜਿਹੜੇ ਗੋਦਾਮ ਨੇ ਅਸੀਂ ਦੇਖਿਆ ਕੋਈ ਨਵੇਂ ਨਹੀਂ ਆ। ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਤੁਸੀਂ ਪਹਿਲੇ ਵੀ ਡੀਸੀਆਂ ਨੂੰ ਬੜੀ ਵਾਰੀ ਮੰਗ ਪੱਤਰ ਦੇ ਚੁੱਕੇ ਹੋ, ਪਹਿਲੀ ਸਰਕਾਰਾਂ ਨੂੰ ਦੇ ਚੁੱਕੇ ਹੋ, ਪਰ ਤੁਹਾਡਾ ਹਾਲ ਤੱਕ ਹੱਲ ਕਿਉਂ ਨਹੀਂ ਹੋਇਆ ਤੱਕ?
ਸਰ, ਅਸੀਂ ਜਿਹੜੇ ਸਾਡੇ ਉਹ ਆਪਣੇ ਡੀਐਮ ਜਿਹੜੇ ਹੈਗੇ ਆ ਗੋਦਾਮਾਂ ਵਾਲੇ, ਉਹ ਸਾਨੂੰ ਸਵਾਲ ਕਰਦੇ ਆ ਵੀ ਤੁਸੀਂ ਆਪਣੀਆਂ ਕੋਠੀਆਂ ਸਾਡੇ ਗੋਦਾਮਾਂ ਲਾਗੇ ਕਿਉਂ ਪਾਈਆਂ ਵਾ? ਮੈਂ ਉਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਵਾਂ ਵੀ ਸਾਡਾ 500 ਸਾਲ ਪਹਿਲੋਂ ਪਿੰਡ ਜਿਹੜਾ ਗੁਰੂ ਕੀ ਵਡਾਲੀ ਵਿੱਚ ਵਸਿਆ ਹੋਇਆ ਵਾ, ਤੁਹਾਡੇ ਗੋਦਾਮ ਜਿਹੜੇ ਆ ਉਹ ਤੁਹਾਡੇ 50-60 ਸਾਲਾਂ ਤੋਂ ਪਏ ਹੋਏ ਆ। ਉਹਨਾਂ ਨੂੰ ਮੈਂ ਜਾਗਰਤ ਕਰਨਾ ਚਾਹੁੰਦਾ ਵੀ ਸਾਡੀਆਂ ਕੋਠੀਆਂ ਬਾਅਦ ਸਾਡੀ ਜੱਦੀ ਜਾਇਦਾਦ ਆ, ਅਸੀਂ ਉੱਥੇ ਕੋਠੇ ਪਾਏ ਹੋਏ ਆ, ਅਸੀਂ ਉੱਥੇ ਕੋਠੀਆਂ ਪਾਈਆਂ ਹੋਈਆਂ ਵਾ। ਪਰ ਇਹ ਜਿਹੜਾ ਆਪਣੇ ਗੋਦਾਮਾਂ ਦਾ ਹੱਲ ਕਰੇ, ਇਹ ਨਾ ਕਹਿਣ ਵੀ ਤੁਸੀਂ ਗੋਦਾਮਾਂ ਲਾਗੇ ਕੋਠੀਆਂ ਕਿਉਂ ਪਾਈਆਂ। ਸਾਡਾ 5 ਸਾਲ ਪਹਿਲੋਂ ਪੁਰਾਣਾ ਪਿੰਡ ਆ, ਇਹ ਗੋਦਾਮ 50 ਸਾਲ ਪਾ ਕੇ ਆਣ ਕੇ ਮਾਲਕ ਬਣ ਕੇ ਸਾਨੂੰ ਕਹਿੰਦੇ ਤੁਸੀਂ ਕੋਠੀਆਂ ਕਿਉਂ ਪਾਈਆਂ ਲਾਗੇ।
ਮੈਨੂੰ ਇਹ ਦੱਸੋ ਵੀ ਖਾਸ ਕਰਕੇ ਤੁਹਾਡੀ ਸਰਕਾਰ ਆਪਣੀ ਹੈ ਹੁਣ ਤੇ ਆਮ ਆਦਮੀ ਪਾਰਟੀ, ਤੁਸੀਂ ਵਰਕਰ ਜੇ, ਤੁਹਾਡੇ ਹਲਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਤੁਹਾਡੇ ਨਾਲ ਆ, ਹੁਣ ਵੀ ਕੀ ਲੱਗਦਾ ਤੁਹਾਡੀ ਸੁਣਵਾਈ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੁਣ?
ਸਰ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਚਲੋ ਸਰਕਾਰ ਸਾਡੀ ਆ, ਜਿੰਨਾ ਅਸੀਂ ਝਾੜੂ ਚੁੱਕ ਕੇ ਜ਼ੋਰ ਲਾਇਆ ਸੀਗਾ, ਉਹਨਾਂ ਸਾਨੂੰ ਪੂਰਾ ਵਰਕਰਾਂ ਨੂੰ ਉਹਨਾਂ ਹੰਗਾਰਾ ਨਹੀਂ ਮਿਲਿਆ। ਭਾਵੇਂ ਕੋਈ ਸਾਡੀ ਸਰਕਾਰ ਗੁੱਸਾ ਕਰੇ, ਕਿਉਂਕਿ ਅਸੀਂ ਕਮਲਿਆਂ ਵਾਂਗੂ ਪੈਰਾਂ 'ਚ ਘੁੰਗਰੂ ਪਾ ਕੇ ਅਸੀਂ ਸਰਕਾਰ ਬਣਾਈ ਸੀ। ਅਸੀਂ ਬਸੰਤ ਪੰਚਮੀ 2017 ਦੇ ਵਿੱਚ ਜਦੋਂ ਸਾਡੀ ਇਲੈਕਸ਼ਨ ਸੀ, ਅਸੀਂ ਘੁੰਗਰੂ ਪਾ ਕੇ ਬਸੰਤ ਪੰਚਮੀ ਵਾਲੇ ਮੇਲੇ ਵਾਲੇ ਦਿਨ ਅਸੀਂ ਉੱਥੇ ਪੂਰਾ ਆਪਣਾ ਪ੍ਰਦਰਸ਼ਨ ਕੀਤਾ, ਪਿੰਡਾਂ ਦੇ ਵਿੱਚ ਖੁਸ਼ਹਾਲ ਕੀਤਾ ਸੀ। ਪਰ ਜਿੰਨਾ ਸਾਡਾ ਜ਼ੋਰ ਲੱਗਾ ਵਾ, ਓਨਾ ਸਾਡਾ ਹੰਗਾਰਾ ਨਹੀਂ ਮਿਲਿਆ। ਪੁਰਾਣੇ ਵਰਕਰਾਂ ਨੂੰ ਦਾ ਇਹਨਾਂ ਨੇ ਅਣਗੌਲ ਕੀਤਾ ਵਾ। ਮੈਂ ਸੰਤਰੀਆਂ ਮੰਤਰੀਆਂ ਸਾਰੇ ਕਹਿੰਦਾ ਵੀ ਪੁਰਾਣੇ ਜਿਹੜੇ ਵਰਕਰਾਂ ਉਹਨਾਂ ਵੱਲ ਧਿਆਨ ਦਿੱਤਾ ਜਾਵੇ।
ਤੇ ਮੈਨੂੰ ਦੱਸੋ ਵੀ ਜਿਹੜੀ ਸੁਸਰੀ ਆ ਆਉਂਦੀ ਕਿੱਥੋਂ ਆ ਤੇ ਖਾਸ ਕਰਕੇ ਦਿਨ ਰਾਤ ਆਉਂਦੀ ਹੈ ਕਿ ਜਦੋਂ ਤੁਸੀਂ ਘਰੇ ਰੋਟੀ ਪਾਣੀ ਬਣਾਉਂਦੇ ਹੋ ਉਦੋਂ ਮੁਸ਼ਕਲ ਆਉਂਦੀ ਆ ਤੁਹਾਨੂੰ ਸੌਣ ਵਾਸਤੇ ਕਿੰਨਾ ਕੁ ਮੁਸ਼ਕਲ ਹੁੰਦੀ ਹੈ ਖਾਸ ਕਰਕੇ?
ਸਰ ਮੈਂ ਤੁਹਾਨੂੰ ਪਹਿਲੋਂ ਆਖਿਆ ਸੀ ਤਿੰਨ ਤਿੰਨ ਵਾਰੀ ਰਾਤ ਨੂੰ ਉੱਠ ਕੇ ਇੱਕ 10 ਵਜੇ ਝਾੜੂ ਮਾਰੀਦਾ ਜੇ, ਇੱਕ 1 ਵਜੇ ਮਾਰੀਦਾ, ਇੱਕ 2 ਵਜੇ ਉੱਠ ਕੇ ਝਾੜੂ ਮਾਰੀਦਾ, ਫਿਰ ਯਾਨੀ ਕਿ ਸਾਨੂੰ ਉਹ ਵੀ ਨਹੀਂ ਸੁੱਤਾ ਜਾਂਦਾ, ਕੋਈ ਕਦੇ ਇੱਥੇ ਸੁਸਰੀ, ਕਦੇ ਇਹਦੇ ਸੁਸਰੀ, ਸਾਡੇ ਬਾਥਰੂਮ ਦੇ ਸੁਸਰੀ, ਸਾਡੇ ਰਸੋਈ ਦੇ ਵਿੱਚ ਸੁਸਰੀ, ਸਾਡੇ ਡਰਾਇੰਗ ਰੂਮ ਦੇ ਸੁਸਰੀ, ਸਾਡੀ ਲੋਬੀ ਵਿੱਚ ਸੁਸਰੀ, ਯਾਨੀ ਕਿ ਲੂਣਦਾਨੀ ਵਿੱਚ, ਸਾਬਣਦਾਨੀ ਵਿੱਚ ਸੁਸਰੀ। ਦੱਸੋ ਹੁਣ ਕਿਹੜਾ ਟਿਕਾਣਾ ਦੱਸੀਏ ਜਿਹੜਾ ਸੁਸਰੀ ਦਾ ਨਹੀਂ ਹੈਗਾ।
ਪ੍ਰਿਤਪਾਲ ਜੀ, ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਰਾਤ ਉੱਠ ਕੇ ਤਿੰਨ ਤਿੰਨ ਵਾਰੀ ਝਾੜੂ ਮਾਰਨਾ ਪੈਂਦਾ ਆ। ਤੁਹਾਨੂੰ ਝਾੜੂ ਦੀ ਸਰਕਾਰ ਆ, ਪਹਿਲਾਂ ਵੀ ਤੁਸੀਂ ਝਾੜੂ ਚੁੱਕ ਕੇ ਸਰਕਾਰ ਬਣਾਈ ਆ, ਲੋਕਾਂ ਨੂੰ ਜਾ ਕੇ ਦੱਸਿਆ ਵਾ, ਹੁਣ ਤੁਹਾਨੂੰ ਫੇਰ ਝਾੜੂ ਮਾਰਨਾ ਪੈਂਦਾ ਆ। ਮੈਨੂੰ ਲੱਗਦਾ ਵੀ ਜੇਕਰ ਸਰਕਾਰ ਨੇ ਕੰਮ ਨਾ ਕੀਤਾ ਤੇ ਮੈਨੂੰ ਲੱਗਦਾ ਤੁਹਾਨੂੰ ਫੇਰ ਝਾੜੂ ਫੇਰਨਾ ਪੈਣਾ ਹੈ।
ਸਰ ਅਸੀਂ ਜਿਹੜਾ ਅੱਡੀ ਚੁੱਕ ਕੇ ਜਿਹੜਾ ਇਹਨਾਂ ਨੇ ਸਰਕਾਰ ਬਣਾਈ ਸੀ, ਜਦੋਂ ਕਿ 2017 ਦੇ ਵਿੱਚ ਪੱਛਮੀ ਹਲਕੇ ਨੂੰ 17,000 ਵੋਟ ਆਪਾਂ ਸਹੋਤਾ ਉਹਨੂੰ ਜਿਤਾ ਕੇ ਆਪਣਾ ਵੋਟ ਪਵਾਈ ਸੀ। ਜਦੋਂ ਸਾਡੀ ਝੰਡੇ ਵਾਲੀ ਗੱਡੀ ਦੇ ਲਾਗੇ ਕੋਈ ਨਹੀਂ ਸੀ ਖਲੋਂਦਾ, ਉਦੋਂ ਦੀ ਗੱਲ ਅਸੀਂ 26-27 ਹਜ਼ਾਰ ਬਲਵਿੰਦਰ ਸਿੰਘ ਸਹੋਤਾ ਨੂੰ ਵੋਟ ਪਵਾਈ ਸੀ। ਜਦੋਂ ਝੰਡੇ ਦੇ ਲਾਗੇ ਨਹੀਂ ਕੋਈ ਖਲੋਂਦਾ, ਕੋਈ ਗੱਡੀ ਲਾਗੇ ਨਹੀਂ ਖਲੋਂਦਾ, ਉਹ ਨਹੀਂ ਉਹ ਇਹ ਝਾੜੂ ਵਾਲਿਆਂ ਦੀ ਗੱਡੀ ਇਹਦੇ ਲਾਗੇ ਨਹੀਂ ਖਲੋਣਾ, ਅਸੀਂ ਅਕਾਲੀ ਹਾਂ, ਅਸੀਂ ਕਾਂਗਰਸੀ ਹਾਂ। ਅਸੀਂ ਉਸ ਟਾਈਮ ਤੇ ਕਲਮ ਕੀਤਾ ਵਾ, ਪਰ ਮੈਂ ਸਰਕਾਰ ਨੂੰ ਕਹਿੰਦਾ ਵੀ ਸਾਨੂੰ ਇਹਦੇ ਵਿੱਚ ਸੰਗਠਨ ਦੇ ਵਿੱਚ ਵੀ ਵਰਕਰਾਂ ਨੂੰ ਨਹੀਂ ਪਾਇਆ। ਸਾਡੇ ਵਿੱਚ ਇੰਨਾ ਜੋਸ਼ ਸੀ, ਇਹਨਾਂ ਨੇ ਸਾਡੇ ਕੋਲ ਕੰਮ ਨਹੀਂ ਲਿਆ ਤਾਂ ਅਸੀਂ ਨਹੀਂ ਕੀਤਾ।
ਤੇ ਮੈਨੂੰ ਇਸ ਵੀ ਖਾਸ ਕਰਕੇ ਜਦੋਂ ਕੋਈ ਭੈਣ ਭਰਾ ਆਉਂਦਾ, ਪ੍ਰਾਹੁਣਾ ਆਉਂਦਾ, ਉਹਨੂੰ ਕਿੰਨੀ ਕੁ ਮੁਸ਼ਕਲ ਆਉਂਦੀ ਹੈ? ਖਾਸ ਕਰਕੇ ਜਦੋਂ ਤੁਸੀਂ ਰਾਤੀ ਰੋਟੀ ਖਾਣ ਲੱਗਦੇ ਹੋ ਉਦੋਂ ਕਿੰਨੀ ਕੁ ਤੁਹਾਨੂੰ ਇਹ ਚੀਜ਼ ਦਾ ਮੁਸ਼ਕਲ ਆਉਂਦੀ ਹੈ?
ਅਸੀਂ ਜੀ ਜੇ ਸਾਡੇ ਕੋਲ 12 ਵਜੇ ਪ੍ਰਾਹੁਣਾ ਆ ਜਾਂਦਾ ਵਾ ਤੇ ਅਸੀਂ ਉਹਨੂੰ 3:30 ਵਜੇ ਪ੍ਰਸ਼ਾਦਾ ਪਾਣੀ ਛਕਾ ਕੇ ਉਹਨੂੰ ਅਸੀਂ ਭੇਜ ਦਿੰਦੇ, ਭਰਾਵਾ ਸਾਡੇ ਕੋਲ ਗਲਤੀ ਮਾਫ ਹੀ, ਇਹ ਤਾਂ ਤੂੰ ਉੱਥੇ ਚੱਲ ਜਾਵਾ, ਨਹੀਂ ਤਾਂ ਤੈਨੂੰ ਨੀਂਦ ਨਹੀਂ ਆਉਣੀ ਭਰਾਵਾ, ਜੇ ਨਹੀਂ ਤਾਂ ਸਾਨੂੰ ਤੇਰੇ ਸੁਸਰੀ ਤੈਨੂੰ ਸਾਨੂੰ ਜਾਗਣਾ ਪਊਗਾ, ਤੈਨੂੰ ਵੀ ਜਾਗਣਾ ਪਊਗਾ, ਕਿਰਪਾ ਕਰਕੇ ਤੂੰ ਆਪਣੇ ਘਰ ਵਾਪਸ ਚੱਲ ਜਾ, ਚੰਗੀ ਗੱਲ ਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀਆਂ ਨੇ ਅੰਮ੍ਰਿਤਸਰ ਡੀਸੀ ਆਫਿਸ ਦੀਆਂ, ਜਿੱਥੇ ਕਿ ਸਰਦਾਰ ਪ੍ਰਿਤਪਾਲ ਸਿੰਘ ਖਾਲਸਾ ਇੰਨੇ ਕੁ ਕਲਪੇ ਪਏ ਨੇ ਵੀ ਸੁਸਰੀ ਤੋਂ ਬਹੁਤ ਤੰਗ ਨੇ। ਉਹ ਪਿਛਲੇ ਕਹਿੰਦੇ ਪਿਛਲੇ 10 ਸਾਲਾਂ ਤੋਂ ਅਸੀਂ ਬੜੇ ਤੰਗ ਆ, ਬੜੀਆਂ ਸਰਕਾਰਾਂ ਆਈਆਂ ਪਰ ਇਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਅੱਜ ਸੁਸਰੀ ਲਿਫਾਫੇ 'ਚ ਪਾ ਕੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਦਿਖਾਇਆ ਵੀ ਸਾਡੇ ਲੋਕਾਂ ਦਾ ਹੱਲ ਕਰੋ, ਕਿਉਂਕਿ ਇਕੱਲੇ ਨਹੀਂ ਨੇ। ਇਹਨਾਂ ਕਹਿਣਾ ਵੀ 50 ਪਿੰਡ ਜਿਹੜੇ ਨੇ ਸੁਸਰੀ ਤੋਂ ਤੰਗ ਨੇ। ਇਹਨਾਂ ਕਹਿਣਾ ਵੀ ਇੰਨੀ ਮੁਸ਼ਕਲ ਆਉਂਦੀ ਆ ਵੀ ਲੋਕੀ ਰਾਤ ਨੂੰ ਸੌਣ ਦੀ ਵੀ ਤੰਗੀ ਆਉਂਦੀ ਆ, ਰਾਤ ਨੂੰ ਤਿੰਨ ਤਿੰਨ ਵਾਰੀ ਉੱਠ ਕੇ ਅਸੀਂ ਝਾੜੂ ਮਾਰਦੇ ਆ, ਫਿਰ ਜਾ ਕੇ ਨੀਂਦ ਆਉਂਦੀ ਆ। ਤੇ ਜਦੋਂ ਕਿਤੇ ਕੋਈ ਭੈਣ ਭਰਾ ਪ੍ਰਾਹੁਣਾ ਆ ਜੇ ਤੇ ਉਹਨੂੰ ਰੋਟੀ ਪਾਣੀ ਖਵਾ ਕੇ ਸਮੇਂ ਸਿਰ ਘਰੇ ਤੋਰ ਦਿੰਦੇ ਨੇ ਵੀ ਆ ਭਾਈ ਰਾਤ ਨਾ ਰਿਓ, ਨਹੀਂ ਤੇ ਤੁਹਾਨੂੰ ਸਾਰੀ ਰਾਤ ਜਾਗਣਾ ਪੈਣਾ ਵਾ। ਕੀ ਲੱਗਦਾ ਨਹੀਂ ਕਿਤੇ ਲੋਕ ਲਾਹਨਤਾਂ ਹੀ ਪਾਉਂਦੇ ਨੇ ਜਾਂ ਤੁਹਾਡੇ ਇਲਾਕੇ ਦਾ ਇਹ ਹਾਲਾਤ ਨੇ, ਇੱਥੇ ਕੋਠੀ ਵੇਚ ਕੇ ਕਿਤੇ ਹੋਰ ਥਾਂ ਚੱਲ ਜਾਓ ਜੇਕਰ ਅਸੀਂ ਰਾਤ ਚੰਗੀ ਤਰ੍ਹਾਂ ਸੌਂ ਹੀ ਨਹੀਂ ਸਕਦੇ ਤੇ?
ਸਰ ਸਾਨੂੰ ਤੇ ਚਲੋ ਅਸੀਂ ਵੋਟਾਂ ਪਵਾਈਆਂ, ਅਸੀਂ ਜਿਤਾਏ ਆਪਣੇ ਜਿਹੜੇ ਸਾਡੇ ਕੈਂਡੀਡੇਟ ਜਿਤਾਏ, ਪਰ ਜਿੰਨੀਆਂ ਵੀ ਗਾਲਾਂ ਲੈਣੀਆਂ ਪੈਂਦੀਆਂ ਉਹ ਇੱਕ ਵਰਕਰ ਨੂੰ ਲੈਣੀਆਂ ਪੈਂਦੀਆਂ ਵਾ। ਇਹਨਾਂ ਦੇ ਉੱਤੋਂ ਮੰਤਰੀਆਂ ਦੇ ਵੀ ਦਬਕੇ ਥੱਲੇ ਜਿਹੜੀਆਂ ਵੋਟਾਂ ਇਹਨਾਂ ਦੇ ਗੁੱਟੋਂ ਫੜ ਫੜ ਅਸੀਂ ਵੋਟਾਂ ਪਵਾਈਆਂ, ਉਹਨਾਂ ਦੀਆਂ ਵੀ ਗਾਲਾਂ, ਕਿਉਂਕਿ ਇਹਨਾਂ ਦੇ ਕੋਈ ਪਹੁੰਚਦਾ ਨਹੀਂ ਆ। ਜਦੋਂ ਸਾਡੇ ਕੋਲ ਲੋਕਲ ਅਸੀਂ ਇੱਥੇ ਹੈਗੇ ਆ, ਸਾਨੂੰ ਆਣ ਕੇ ਗੱਲਾਂ ਵੀ ਕਰਦੇ, ਗਾਲਾਂ ਵੀ ਕੱਢਦੇ ਆ, ਸਾਨੂੰ ਸੁਣਨੀਆਂ ਪੈਣ ਡੀਆਂ ਵਾ, ਪਰ ਸਾਡੀ ਗਾੜੀ ਸੁਣਾਈ ਜਿਹੜੀ ਉਹ ਨਹੀਂ ਹੈਗੀ।
ਬਿਲਕੁਲ ਜੀ। ਸਰਦਾਰ ਜੀ, ਤੁਸੀਂ ਨਾਲ ਆਇਓ ਭਾਈ ਸਾਹਿਬ ਦੇ, ਅਸੀਂ ਦੇਖਿਆ ਬੜੇ ਤੰਗ ਨੇ ਅੱਜ, ਬੜੇ ਪਰੇਸ਼ਾਨ ਨੇ ਪ੍ਰਿੰਸੀਪਲ ਭਾਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ।
ਤਾਂ ਇਹ ਅੱਜ ਨਾ ਅੰਦਰ ਦਾ ਬਾਹਰ ਜਿਹੜਾ ਸਾਰਾ ਹੀ ਕੱਢ ਕੇ ਰੱਖਤਾ ਬਾਹਰ।
ਹਾਂਜੀ, ਇਹ ਜੀ ਸਰਦਾਰ ਸਾਹਿਬ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਹੈਗੇ ਆ। ਅਸੀਂ ਵੀ ਉੱਥੋਂ ਦੇ ਰਹਿਣ ਵਾਲੇ ਆ। ਬਹੁਤ ਜ਼ਿਆਦੀਆਂ ਮੁਸ਼ਕਲਾਂ ਆ ਰਹੀਆਂ ਆ ਸਾਨੂੰ, ਮਤਲਬ ਕਿ ਰੋਟੀ ਬਣਾਉਣੀ, ਰੋਟੀ ਖਾਣੀ, ਬੱਚਿਆਂ ਨੂੰ ਖਵਾਉਣੀ, ਬੱਚਿਆਂ ਨੂੰ ਸਵਾਉਣਾ, ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਪਰੇਸ਼ਾਨੀ ਹੋਈ ਪਈ ਆ ਜੀ, ਕਹਿ ਨਹੀਂ ਸਕਦੇ। ਬੱਚਿਆਂ ਦੇ ਰਾਤ ਨੂੰ ਸੌਣ ਲੱਗਿਆਂ ਬੱਚਿਆਂ ਦੇ ਕੰਨਾਂ ਦੇ ਵਿੱਚ ਰੂੰ ਦੇ ਕੇ ਸਵਾਉਣਾ ਪੈਂਦਾ ਕਿ ਕਿਤੇ ਬੱਚਿਆਂ ਦੇ ਰਾਤ ਕੰਨ ਦੇ ਵਿੱਚ ਸੁਸਰੀ ਨਾ ਵੜ ਜੇ। ਇੱਕ
ਕੀ ਲੱਗਦਾ ਨਹੀਂ ਕਿਤੇ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਵੀ ਸ਼ਾਇਦ ਕਿਤੇ ਹੋਰ ਥਾਂ ਕੋਠੀ ਲੈ ਲੈਂਦੇ, ਗਲਤ ਥਾਂ ਜਗ੍ਹਾ ਲੈ ਲਈ ਆ, ਜਿਹੜਾ ਪਛਤਾਉਣਾ ਪੈਂਦਾ ਤੁਹਾਨੂੰ ਅੱਜ?
ਹਾਂਜੀ, ਉਹ ਤੇ ਹੈ ਆ ਜੀ, ਲੱਖਾਂ ਰੁਪਈਏ, ਕਰੋੜਾਂ ਰੁਪਈਏ ਲਾ ਕੇ ਆਪਾਂ ਘਰ ਬਣਾਉਂਦੇ ਆ, ਇੱਕ ਆਪਾਂ ਸੁੱਖ ਦੀ ਨੀਂਦ ਸੌ ਸਕੀਏ, ਪਰ ਇਹੋ ਜਿਹੇ ਏਰੀਏ ਦੇ ਵਿੱਚ ਜਿੱਥੇ ਗੋਦਾਮ ਆ, ਉਸ ਜਗ੍ਹਾ ਦੇ ਉੱਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਕਿ ਅਸੀਂ ਇੰਨਾ ਪੈਸਾ ਜਿਹੜਾ ਆ ਉਹ ਮਿੱਟੀ ਕਰ ਲਿਆ।
ਹੁਣ ਤਾਂ ਡੀਸੀ ਸਾਹਿਬ ਨੂੰ ਮਿਲੇ ਹੋ, ਕੀ ਉਹਨਾਂ ਆਸ਼ਵਾਸਨ ਦਵਾਇਆ, ਕੀ ਤੁਹਾਡੀ ਮੰਗ ਮੰਨੀ ਗਈ ਆ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਬਹੁਤ ਵੱਡੀ ਆਸ ਲੈ ਕੇ ਆਏ ਹਾਂ ਮੈਡਮ ਕੋਲ ਕਿ ਸਾਡੀ ਸੁਣਵਾਈ ਜਿਹੜੀ ਆ ਉਹ ਜ਼ਰੂਰ ਹੋਏਗੀ। ਸਾਨੂੰ ਆਸ ਆ ਕਿ ਜਿੱਦਾਂ ਅਸੀਂ ਉਹਨਾਂ ਨੂੰ ਵੇਖਦੇ ਆ ਸੋਸ਼ਲ ਮੀਡੀਆ ਦੇ ਉੱਤੇ, ਉਹ ਕਿੱਦਾਂ ਪਬਲਿਕ ਦੇ ਵਿੱਚ ਜਾ ਕੇ ਆਪਣਾ ਬਹੁਤ ਵਧੀਆ ਲੋਕਾਂ ਦਾ ਗੱਲਬਾਤ ਸੁਣਦੇ ਆ, ਉਹਨਾਂ ਨੂੰ ਜਵਾਬ ਦੇ ਰਹੇ ਆ। ਸਾਨੂੰ ਵੀ ਇਹੀ ਆਸ ਹੈਗੀ ਆ ਕਿ ਸਾਡੀ ਵੀ ਜਿਹੜੀ ਆ ਇਹ ਬੇਨਤੀ ਪੱਤਰ ਆ, ਮੈਡਮ ਜ਼ਰੂਰ ਇਹ 'ਤੇ ਗੌਰ ਕਰਨਗੇ ਤੇ ਸਾਨੂੰ ਇਹਦਾ ਹੱਲ ਹੋਏਗਾ ਸਰ।
ਕੀ ਲੱਗਦਾ ਨਹੀਂ ਡੀਸੀ ਸਾਹਿਬ ਕੋਲ ਅਸੀਂ ਦੇਖਿਆ ਲੋਕ ਵੱਖ-ਵੱਖ ਤਰ੍ਹਾਂ ਦੇ ਮਸਲੇ ਲੈ ਕੇ ਆਉਂਦੇ ਨੇ, ਪਰ ਤੁਹਾਡਾ ਜਿਹੜਾ ਮਸਲਾ ਬਿਲਕੁਲ ਵੱਖਰਾ ਵਾ। ਸੁਸਰੀ ਤੁਸੀਂ ਲਿਫਾਫੇ 'ਚ ਪਾ ਕੇ ਲੈ ਕੇ ਆਏ ਹੋ, ਡੀਸੀ ਸਾਹਿਬ ਦਿਖਾਉਣ ਵੀ ਆਹ ਵੇਖ ਲਓ ਸਾਡੇ ਹਾਲਾਤ ਕੀ ਨੇ, ਅਸੀਂ ਆਹ ਸੁਸਰੀ ਜਿਹੜੀ ਸਾਨੂੰ ਰਾਤ ਸੌਣ ਤੱਕ ਨਹੀਂ ਦਿੰਦੀ ਹੈ ਜੀ।
ਹਾਂਜੀ ਜੀ, ਮੈਡਮ ਨੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਗੱਲ ਸੁਣੀ ਆ। ਉਹਨਾਂ ਨੇ ਸਾਨੂੰ ਇਹ ਅਨੁਸ਼ਾਸਨ ਦਵਾਇਆ ਆ ਕਿ ਤੁਹਾਡਾ ਜਿਹੜਾ ਇਹ ਮਸਲਾ ਹੱਲ ਆ, ਇਹ ਔਨ the support ਹੀ ਉਹਨਾਂ ਨੇ ਉਸੇ ਵੇਲੇ ਆਪਣੇ ਕਹਿ ਕੇ ਬੰਦਿਆਂ ਨੂੰ ਤੇ ਇਹਨੂੰ ਹੱਲ ਕਰਨ ਵਾਸਤੇ ਕਿਹਾ ਆ ਕਿ ਇਹਨੂੰ ਲੈਟਰ ਨੂੰ ਫਾਰਵਰਡ ਕਰੋ, ਜਿਹੜੇ ਗੋਦਾਮਾਂ ਦੇ ਅਧਿਕਾਰੀ ਹੈਗੇ ਆ ਉਹਨਾਂ ਦੇ ਨਾਲ ਮੀਟਿੰਗ ਕਰਕੇ ਤੇ ਸਾਨੂੰ ਮਤਲਬ ਵੀ ਉਸੇ ਵੇਲੇ ਜਾਣਕਾਰੀ ਜਿਹੜੀ ਵਾਪਸ ਦਿੱਤੀ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੁਣ ਦੇਖਣਾ ਹੈਗਾ ਵੀ ਕਦੋਂ ਤੱਕ ਜਿਹੜਾ ਇਹਨਾਂ ਲੋਕਾਂ ਨੂੰ ਸੁਸਰੀ ਤੋਂ ਜਿਹੜੀ ਨਿਜਾਤ ਮਿਲਦੀ ਆ। ਤੁਸੀਂ ਦੇਖਿਆ ਲੋਕ ਕਿੰਨੇ ਪਰੇਸ਼ਾਨ ਨੇ, ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਨੇ। ਹੁਣ ਦੇਖਣਾ ਹੈਗਾ ਵੀ ਕਦੋਂ ਤੱਕ ਜਿਹੜੀ ਸੁੱਖ ਦੀ ਨੀਂਦ ਸੌਂਦੇ ਨੇ ਤੇ ਰਾਤ ਨੂੰ ਜਿਹੜੀ ਚੈਨ ਦੀ ਨੀਂਦ ਸੌਂਦੇ ਨੇ, ਸੁਸਰੀ ਤੋਂ ਜਿਹੜਾ ਇਹਨਾਂ ਨੂੰ ਕਦੋਂ ਤੋਂ ਨਿਜਾਤ ਮਿਲਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ। ਹਾਂਜੀ ਭਾਈ, ਆਪਣਾ ਨਾਮ ਦੱਸ ਕੇ।
ਮੈਂ ਅਮਰਜੀਤ ਸ਼ੇਰਗਿੱਲ ਜੀ, PA to MLA doctor Jasbir Singh Sandhu. Doctor Jasbir Singh MLA ਸਾਹਿਬ ਦੇ ਕਹਿਣ ਤੇ ਮੈਂ ਇੱਥੇ ਆਇਆ ਜੀ। ਇਹਨਾਂ ਵਡਾਲੀ ਦਾ ਮਸਲਾ ਸੀ, ਸਾਡੇ ਲਾਗੇ ਉੱਥੇ ਗੋਦਾਮ ਨੇ, ਉੱਥੇ ਮੀਂਹ ਜਿਹੜਾ ਗੋਦਾਮ ਦੇ ਵਿੱਚ ਜਿੰਨੀ ਵੀ ਕਣਕ ਆਉਂਦੀ ਆ, ਉਹ ਜਦੋਂ ਬਾਰਿਸ਼ ਹੁੰਦੀ ਆ ਉਹ ਉੱਥੇ ਭਿੱਜਦੀ ਆ, ਉਹਦੇ ਕਾਰਨ ਇੱਥੇ ਸੁਸਰੀ ਪੈਦਾ ਹੁੰਦੀ ਆ। ਸੁਸਰੀ ਪੈਦਾ ਹੋਣ ਦੇ ਕਾਰਨ ਜਿੰਨੇ ਵੀ ਲਾਗੇ ਵਸਨੀਕ ਨੇ ਸਾਰੇ ਮੁਸ਼ਕਲ 'ਚ ਨੇ। ਅਸੀਂ ਅੱਜ ਉਹਨਾਂ ਨੂੰ ਦਿੱਤਾ ਹੈ, ਮੰਗ ਪੱਤਰ ਦਿੱਤਾ ਹੈ ਜੀ। ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਜਲਦੀ ਤੋਂ ਜਲਦੀ ਇਹਦਾ ਹੱਲ ਹੋ ਜਾਏਗਾ।
ਕੀ ਲੱਗਦਾ ਵੀ ਅਸਲ ਹੋ ਜਾਊਗਾ ਹੱਲ? ਹੋਊਗਾ ਚੀਜ਼ ਦਾ?
ਹੋ ਜਾਏਗਾ ਜੀ, ਹੋ ਜਾਏਗਾ। ਡੀਸੀ ਸਾਹਿਬ ਬਹੁਤ ਕਾਬਿਲ ਨੇ ਜੀ, ਹੋਏਗਾ ਸਾਡੇ।
ਠੀਕ ਹੈ।